ਸਰਕਾਰ ਵੱਲੋਂ ਵੀ ਦਾਅਵਾ, ਆਪਣਾ ਹੋਵੇ ਬੇਗਾਨਾ ਹੋਵੇ, ਛੱਡਿਆ ਨਹੀਂ ਜਾਏਗਾ। ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਸੌਦੇਬਾਜ਼ੀਆਂ ਹੁੰਦੀਆਂ ਸੀ, ਬਹੁਤ ਸਾਰੇ ਜਿਹੜੇ ਨੇ ਕਿ ਬਿਆਨ, ਉਹ ਕੋਰਟ 'ਚ ਕਿੱਥੇ ਸਟੈਂਡ ਕਰਦੇ ਪਏ ਨੇ?
ਨਹੀਂ, ਦੇਖੋ, ਕੋਰਟ 'ਚ ਹਾਲੇ ਤੱਕ ਤਾਂ ਕਿਤੇ ਸਟੈਂਡ ਨਹੀਂ ਕਰਦੇ ਵੀ ਇਹਦੇ ਬਿਆਨਾਂ ਤੋਂ ਬਾਅਦ ਅਸੀਂ ਰੇਡ ਕੀਤਾ, ਹੀ ਵਾਸ ਅਰੈਸਟਡ ਔਰ ਇਹਦੇ ਘਰ ਦੇ ਵਿੱਚੋਂ ਸਾਨੂੰ ਮਿਲਿਆ ਹੈਗਾ ਜੀ 6 ਲੱਖ ਕੈਸ਼ ਮਿਲਿਆ ਹੈਗਾ ਔਰ 1 ਕਿਲੋ ਕੁਛ ਗ੍ਰਾਮ ਚਾਂਦੀ ਸੋਨੇ ਦੀ ਜੁਐਲਰੀ ਮਿਲੀ ਹੈਗੀ ਆ, ਪਲੱਸ 4 ਫਾਈਲਾਂ ਤੇ 4 ਨੋਟਿਸ ਮਿਲੇ ਹੈਗੇ ਆ। This is all ਜੋ ਅੱਜ ਉਹਨਾਂ ਨੇ ਕਿਹਾ ਜੀ ਫਰਦਰ ਅਸੀਂ ਜਿਹੜੇ ਨੋਟਿਸ ਵਗੈਰਾ ਜਿਨ੍ਹਾਂ ਦੇ ਸੀਗੇ ਉਸ ਪਾਰਟੀਆਂ ਨੂੰ ਮਿਲ ਕੇ ਅਸੀਂ ਤੇ ਉਹਦੀ ਇਨਵੈਸਟੀਗੇਸ਼ਨ ਕਰਨੀ, ਇਸ ਕਰਕੇ ਸਾਨੂੰ ਰਿਮਾਂਡ ਦਿੱਤਾ ਜਾਵੇ। ਜਿਹੜੀਆਂ ਫਾਈਲਾਂ ਹੈਗੀਆਂ ਉਹ ਵਿਜੀਲੈਂਸ ਵਾਲਿਆਂ ਨੇ ਜਾਣ ਕੇ ਇਹਨਾਂ ਨੂੰ ਟਰੈਪ ਕਰਨ ਵਾਸਤੇ ਜਾਂ ਇਹਨਾਂ ਤੇ ਕੇਸ ਬਣਾਉਣ ਵਾਸਤੇ ਇਹਨਾਂ ਤੇ ਪੋਜ਼ਿਟਿਵ।
MLA central Jalandhar ਤੋਂ ਰਮਨ ਅਰੋੜਾ 5 ਦਿਨ ਦੇ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਨੇ। ਕੱਲ੍ਹ ਦੀ ਜਿਹੜੀ ਕਾਰਵਾਈ ਚੱਲਦੀ ਪਈ ਸੀ, ਅੱਜ ਕੋਰਟ 'ਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਤਮਾਮ ਦਲੀਲਾਂ ਜਿਹੜੀਆਂ ਨੇ ਕਿ ਉਹ ਦਿੱਤੀਆਂ ਗਈਆਂ ਵਿਜੀਲੈਂਸ ਵੱਲੋਂ, ਬਚਾਅ ਪੱਖ ਵੀ ਜਿਹੜਾ ਹੈ ਕਿ ਉਹ ਪੇਸ਼ ਹੋਇਆ। ਮੇਰੇ ਨਾਲ ਸੀਨੀਅਰ ਐਡਵੋਕੇਟ ਜਲੰਧਰ ਦੇ ਦਰਸ਼ਨ ਸਿੰਘ ਦਿਆਲ ਮੌਜੂਦ ਨੇ। ਦਿਆਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਮਾਮਲੇ ਦੀ ਓਵਰਆਲ ਪਿਕਚਰ ਤੁਹਾਡੇ ਕੋਲ ਸਮਝਣੀ ਚਾਹਾਂਗਾ, ਨਾਲ ਜ਼ਿਕਰ ਕਰਾਂਗਾ ਪ੍ਰੈਸ ਨੋਟ ਜੋ ਕੱਲ੍ਹ ਰਿਲੀਜ਼ ਕੀਤਾ ਗਿਆ ਡਿਪਾਰਟਮੈਂਟ ਵੱਲੋਂ, ਉਹਦੇ ਪਿੱਛੇ ਸਿੱਧੇ ਤੌਰ ਤੇ ਮੋਡਸ ਆਪਰੈਂਡੀ ਜੋ ਸੀਗੀ ਤੇ ਰਮਨ ਅਰੋੜਾ ਜਿਹੜੇ ਨੇ ਕਿ ਉਹ ਕਿਤੇ ਨਾ ਕਿਤੇ ਗੇਮ ਪਲੈਨਰ ਦੇ ਹੱਥ ਵਿੱਚ ਆ ਕੇ ਸਾਹਮਣੇ ਆ।
ਦੇਖੋ, ਐਸੀ ਕਾਗਜ਼ਾਂ ਵਿੱਚੋਂ ਤਾਂ ਕੋਈ ਗੱਲ ਨਜ਼ਰ ਆ ਨਹੀਂ ਰਹੀ ਹੈਗੀ ਜੋ ਅੱਜ ਵਿਜੀਲੈਂਸ ਵਾਲਿਆਂ ਨੇ, ਕਿਉਂਕਿ ਮੈਂ ਤਾਂ ਉਹਦੇ ਤੇ ਹੀ ਦੱਸ ਸਕਦਾ ਜੋ ਅੱਜ ਕੋਰਟ 'ਚ ਰਿਕਾਰਡ ਪੇਸ਼ ਕੀਤਾ ਗਿਆ ਜਾਂ ਜੋ ਉਹਨਾਂ ਨੇ ਆਰਗੂਮੈਂਟ ਕੀਤਾ ਹੈਗਾ।
ਠੀਕ ਹੈ ਜੀ,
ਪ੍ਰੈਸ ਨੋਟ ਤੇ ਕੋਈ ਕੁਝ ਵੀ ਦੇ ਦੇਵੇ, ਉਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਚਲੋ।
ਜੋ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਆਰਗੂ ਕੀਤਾ ਹੈਗਾ, ਉਹਦੇ ਵਿੱਚ ਇਹ ਕੀਤਾ ਹੈਗਾ ਕਿ ਜਿਹੜਾ ਸੁਖਦੇਵ ਟਾਊਨ ਪਲੈਨਰ ਸੁਖਦੇਵ ਵਸ਼ਿਸ਼ਟ ਟਾਊਨ ਪਹਿਲਾਂ ਫੜਿਆ ਗਿਆ ਸੀ, ਉਹ ਹਾਲੇ ਤੱਕ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਹੈਗਾ।
ਜੋ ਪਹਿਲਾਂ ਫੜਿਆ ਗਿਆ,
ਹੀ is with them, ਹਾਲੇ ਵੀ ਉਹਨਾਂ ਦੇ ਕੋਲ ਹੈਗਾ।
ਠੀਕ ਹੈ, ਬਿਲਕੁਲ।
ਇਹਨਾਂ ਦਾ ਹੈਗਾ ਪਿਛਲੇ 8 ਦਿਨਾਂ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਆਈ ਨਹੀਂ ਸਾਹਮਣੇ। ਹੁਣ ਆ ਜਿਹੜਾ 25 ਤਰੀਕ ਨੂੰ ਰਿਮਾਂਡ ਮਿਲਿਆ, 22 ਤਰੀਕ ਨੂੰ ਰਿਮਾਂਡ ਮਿਲਿਆ ਸੀਗਾ, ਉਹਦੇ ਵਿੱਚ ਉਹ ਕਹਿੰਦੇ ਹੈਗੇ ਜੀ ਵੀ ਉਹਨੇ ਇੱਕ ਬਿਆਨ ਦਿੱਤਾ ਹੈਗਾ ਜੀ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ, ਉੱਥੇ ਕੁਝ ਲੋਕ ਬੈਠੇ ਹੁੰਦੇ ਸੀਗੇ ਤੇ ਉਹ ਨੋਟਿਸਿਸ ਬਾਰੇ ਪੁੱਛਦਾ ਸੀਗਾ ਤੇ ਉਹ ਕਹਿੰਦੇ ਸੀ ਜੀ ਆਪਣਾ ਬੰਦਾ ਧਿਆਨ ਰੱਖਿਓ ਇਹਨਾਂ ਦਾ ਜਰਾ। ਇਸ ਤੋਂ ਬਾਅਦ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਕਿ ਜਿਹੜਾ ਸੀਗਾ ਮੈਂ ਕੋਈ ਡੀਲ ਕਰਾਈ ਜਾਂ ਮੈਂ ਕੋਈ ਪੈਸੇ ਲਏ ਜਾਂ ਮੈਂ ਕੋਈ ਪੈਸੇ ਇਹਨਾਂ ਨੂੰ ਦਿੱਤੇ।
ਅੱਛਾ,
ਇਹੋ ਜਿਹਾ ਉਸ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ ਕੋਈ ਚੀਜ਼ ਨਹੀਂ ਹੈ।
ਮਤਲਬ ਕਿ ਕੋਰਟ ਦੇ ਵਿੱਚ ਇਹ ਗੱਲਾਂ ਹੋਈਆਂ ਨੇ, ਇਹ ਸਾਰੀਆਂ ਚੀਜ਼ਾਂ ਆਈਆਂ ਨੇ।
ਹਾਂ, ਨਹੀਂ, ਅਸੀਂ ਉਹਨਾਂ ਨੂੰ ਕਿਹਾ ਕੋਰਟ ਦੇ ਵਿੱਚ, ਉਹਦੇ ਵਿੱਚ ਉਹਦੇ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਦੀ ਕਾਪੀ ਜਦੋਂ ਪੜ੍ਹੀ ਉਹਨਾਂ ਨੇ, ਉਹਦੇ ਵਿੱਚ ਤਾਂ ਕਿਤੇ ਹੈ ਨਹੀਂਗਾ ਇਹ ਚੀਜ਼।
ਪਰ ਦੂਸਰੇ ਪਾਸੇ ਸਰਕਾਰ ਵੱਲੋਂ ਵੀ ਦਾਅਵਾ, ਆਪਣਾ ਹੋਵੇ ਬੇਗਾਨਾ ਹੋਵੇ, ਛੱਡਿਆ ਨਹੀਂ ਜਾਏਗਾ। ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਸੌਦੇਬਾਜ਼ੀਆਂ ਹੁੰਦੀਆਂ ਸੀ, ਬਹੁਤ ਸਾਰੇ ਜਿਹੜੇ ਨੇ ਕਿ ਬਿਆਨ, ਉਹ ਕੋਰਟ 'ਚ ਕਿੱਥੇ ਸਟੈਂਡ ਕਰਦੇ ਪਏ ਨੇ?
ਨਹੀਂ, ਦੇਖੋ, ਕੋਰਟ 'ਚ ਹਾਲੇ ਤੱਕ ਤਾਂ ਕਿਤੇ ਸਟੈਂਡ ਨਹੀਂ ਕਰਦੇ। ਉਹਨਾਂ ਨੇ ਕਿਹਾ ਸੀਗਾ ਜੀ ਵੀ ਇਹਦੇ ਬਿਆਨਾਂ ਤੋਂ ਬਾਅਦ ਅਸੀਂ ਰੇਡ ਕੀਤਾ, ਹੀ ਵਾਸ ਅਰੈਸਟਡ ਔਰ ਇਹਦੇ ਘਰ ਦੇ ਵਿੱਚੋਂ ਸਾਨੂੰ ਮਿਲਿਆ ਹੈਗਾ ਜੀ 6 ਲੱਖ ਕੈਸ਼ ਮਿਲਿਆ ਹੈਗਾ ਔਰ 1 ਕਿਲੋ ਕੁਛ ਗ੍ਰਾਮ ਚਾਂਦੀ ਸੋਨੇ ਦੀ ਜੁਐਲਰੀ ਮਿਲੀ ਹੈਗੀ ਆ, ਪਲੱਸ 4 ਫਾਈਲਾਂ ਤੇ 4 ਨੋਟਿਸ ਮਿਲੇ ਹੈਗੇ ਆ।
ਓਕੇ।
This is all ਜੋ ਅੱਜ ਉਹਨਾਂ ਨੇ ਕਿਹਾ ਜੀ ਫਰਦਰ ਅਸੀਂ ਜਿਹੜੇ ਨੋਟਿਸ ਵਗੈਰਾ ਜਿਨ੍ਹਾਂ ਦੇ ਸੀਗੇ ਉਸ ਪਾਰਟੀਆਂ ਨੂੰ ਮਿਲ ਕੇ ਅਸੀਂ ਤੇ ਉਹਦੀ ਇਨਵੈਸਟੀਗੇਸ਼ਨ ਕਰਨੀ, ਇਸ ਕਰਕੇ ਸਾਨੂੰ ਰਿਮਾਂਡ ਦਿੱਤਾ ਜਾਵੇ। ਇੰਨੀ ਕੁ ਗੱਲ ਸੀਗੀ ਉਹਨਾਂ ਦੀ। ਔਰ ਉਹਦਾ ਸਾਡਾ ਰਿਪਲਾਈ ਸੀਗਾ ਕਿ ਜਦੋਂ ਲਾਸਟ ਟਾਈਮ ਤੇ ਇਲੈਕਸ਼ਨ ਵਿੱਚ ਖੜਾ ਹੋਇਆ ਸੀ 2022 ਚ, ਉਦੋਂ ਜਿਹੜੀ ਮੈਂ ਆਪਣੀ ਐਸੈਟਸ ਦੀ ਲਿਸਟ ਦਿੱਤੀ ਸੀਗੀ, ਉਹਦੇ ਵਿੱਚ ਆਪਣੀ ਜੁਐਲਰੀ ਮੈਂਸ਼ਨ ਕੀਤੀ ਸੀਗੀ, ਆਪਣੇ ਪੈਸੇ ਮੈਂਸ਼ਨ ਕੀਤੇ ਸੀ, ਸਭ ਕੁਝ ਉਹਦੇ ਵਿੱਚ ਮੈਂਸ਼ਨ ਕੀਤਾ ਹੈ।
2022 'ਚ। ਪ੍ਰਾਪਰਟੀ ਦਾ ਵੀ ਜ਼ਿਕਰ ਸੀ
ਤੇ ਪ੍ਰਾਪਰਟੀਜ਼ ਬਾਰੇ ਉਹਦੇ ਵਿੱਚ ਕੋਈ ਹੈ ਨਹੀਂ ਇਹਦੇ ਵਿੱਚ। ਅੱਜ ਉਹਨਾਂ ਨਾ ਕੋਈ ਪੁੱਛਿਆ ਨਾ ਕੋਈ।
ਜਿਹੜੀ ਉਹਨਾਂ ਨੇ ਫਾਈਲ ਕੀਤੀ ਸੀਗੀ, ਸਬਮਿਟ ਕੀਤੀ ਸੀਗੀ ਬਾਈ 2022 ਦੇ ਵਿੱਚ, ਅੱਜ ਉਹਦਾ ਵੀ ਵੇਰਵਾ ਦਿੱਤਾ ਹੋਏਗਾ।
ਉਹਦੇ ਚ ਆਪਣੀਆਂ ਨਹੀਂ, ਉਹ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਉਹਦੇ ਬਾਰੇ, ਤੇ ਇਸ ਕਰਕੇ ਅਸੀਂ ਉਹਦਾ ਕੋਈ ਜਵਾਬ ਵੀ ਨਹੀਂ ਦਿੱਤਾ।
ਠੀਕ ਹੈ।
ਤੇ ਅਸੀਂ ਸਿਰਫ ਆਹ ਜਿਹੜੀਆਂ ਦੋ ਤਿੰਨ ਚੀਜ਼ਾਂ ਸੀਗੀਆਂ, ਇਹਦਾ ਜਵਾਬ ਦਿੱਤਾ ਸੀਗਾ ਕਿ ਸਾਰੀ ਜਿਹੜੀ ਐਸੈਟ ਦੇ ਵਿੱਚ ਇਹ ਉੱਥੇ ਬਰਾਮਦ ਹੋਈਆਂ, ਉਹ ਮੈਂ ਪਹਿਲਾਂ ਹੀ ਉਹਦੀ ਲਿਸਟ MLA ਬਣਨ ਤੋਂ ਪਹਿਲਾਂ ਦਿੱਤੀ ਆ, ਤੇ ਤੁਸੀਂ ਇਹ ਨਹੀਂ ਕਹਿ ਸਕਦੇ ਮੈਂ ਪੈਸੇ ਰਿਸ਼ਵਤ ਦੇ ਵਿੱਚੋਂ ਕਮਾਏ ਹੈਗੇ ਆ। ਠੀਕ ਹੈ ਨਾ ਜੀ? ਵੱਡੀ ਗੱਲ, ਵੱਡੀ ਹਾਂ, ਬੜੀ ਵੱਡੀ ਗੱਲ ਹੈਗੀ ਇਹ ਜੀ।
ਬਹੁਤ ਅਹਿਮ ਇਹ।
ਔਰ ਜਿਹੜੀ ਨੋਟਿਸਿਸ ਦੀ ਜਾਂ ਚਾਰ ਫਾਈਲਾਂ ਇਹਦੇ ਘਰੋਂ ਮਿਲੀਆਂ ਹੈਗੀਆਂ, ਉਹਦਾ ਸਾਡਾ ਆਰਗੂਮੈਂਟ ਸੀਗਾ ਕਿ ਵਿਸ਼ੇਸ਼ ਜਿਹਦੇ ਕੋਲ ਫਾਈਲਾਂ ਸੀਗੀਆਂ, ਉਹ ਤਾਂ ਆਲਰੇਡੀ ਇਹਨਾਂ ਦੇ ਕੋਲ ਹੈ, ਤੇ ਜਿੰਨੀਆਂ ਮਰਜ਼ੀ ਫਾਈਲਾਂ ਉੱਤੇ ਫਸਟ ਕਰ ਦਿਓ ਕਿਸੇ ਦੇ, ਕਿੰਨੀਆਂ ਕਿਤੇ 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 ਮਰਜ਼ੀ ਲਾ ਦਿਓ ਉਹਦੀਆਂ ਫਾਈਲਾਂ। ਇਹ ਫਾਈਲਾਂ ਇਹਦੇ ਕੋਲ ਤਾਂ ਹੈ ਹੀ ਨਹੀਂ, ਨਾ ਇਹ ਡੀਲ ਕਰਦਾ ਫਾਈਲਾਂ ਨੂੰ। ਫਾਈਲਾਂ ਤਾਂ ਵਿਸ਼ੇਸ਼ ਡੀਲ ਕਰਦਾ ਸੀਗਾ। ਇਹਨਾਂ ਦੇ ਕੇਸ ਦੇ ਮੁਤਾਬਕ ਅਸੀਂ ਤਾਂ ਉਹਨੂੰ ਵੀ ਨਹੀਂ ਮੰਨਦੇ ਹੈਗੇ ਵੀ ਉਹਨੇ ਫਾਈਲਾਂ ਦਿੱਤੀਆਂ ਜਾਂ ਨਹੀਂ ਆ, ਪਰ ਸਾਡਾ ਕੇਸ ਇਹ ਹੈਗਾ ਕਿ ਜਿਹੜੀਆਂ ਫਾਈਲਾਂ ਹੈਗੀਆਂ, ਉਹ ਵਿਜੀਲੈਂਸ ਵਾਲਿਆਂ ਨੇ ਜਾਣ ਕੇ ਇਹਨਾਂ ਨੂੰ ਟਰੈਪ ਕਰਨ ਵਾਸਤੇ ਜਾਂ ਇਹਨਾਂ ਤੇ ਕੇਸ ਬਣਾਉਣ ਵਾਸਤੇ ਇਹਨਾਂ ਤੇ ਫਸਟ ਕੀਤੀਆਂ।
ਦਿਆਲ ਸਾਹਿਬ, ਇੱਕ ਵੈਂਡੇਟੇ ਦੀ ਵੀ ਗੱਲ ਕੋਰਟ ਦੇ ਵਿੱਚ ਚੱਲੀ ਹੈ, ਉਹ ਮੈਂ ਥੋੜੀ ਵਿਸਤਾਰ ਚ ਸਮਝਣਾ ਚਾਹੁੰਦਾ।
ਉਹ ਮੈਂ ਥੋੜਾ ਜਿਹਾ ਜਿਹਾ, ਕਿਉਂਕਿ ਉਹ ਅਸੀਂ ਸਰਕਮਸਟੈਂਸਸ ਤੋਂ ਥੋੜਾ ਜਿਹਾ ਜੱਜ ਕਰਦੇ ਹੈਗੇ ਕਿ ਪਿਛਲੇ ਕੁਝ ਦਿਨਾਂ ਤੋਂ ਅਖਬਾਰਾਂ ਦੇ ਮੀਡੀਆ ਦੇ ਵਿੱਚ ਇਹ ਬੜਾ ਚੱਲ ਰਿਹਾ ਸੀਗਾ ਜੀ ਵੀ ਇਹ ਬੀਜੇਪੀ ਜੁਆਇਨ ਕਰ ਰਿਹਾ ਹੈਗਾ, ਔਰ ਉਹਦੇ ਤੋਂ ਸ਼ਾਇਦ ਸਰਕਾਰ ਦਾ ਜਿਹਦਾ ਇਹ ਪਾਰਟੀ ਹੈਗਾ, ਪਾਰਟ ਹੈਗਾ, ਕਿਉਂਕਿ ਜੋ ਉਹਨੇ ਮੈਨੂੰ ਦੱਸਿਆ ਹੈਗਾ ਜੀ ਕਿ ਮੈਂ ਇਹਨਾਂ ਦੀਆਂ ਪਾਲਿਸੀ ਦੇ ਨਾਲ ਕੁਝ ਡਿਸਐਗਰੀ ਕਰਦਾ ਸੀ।
ਇਹ ਕਿੰਨੇ, ਰਮਨ ਅਰੋੜੇ ਨੇ ਦੱਸਿਆ ਤੁਹਾਨੂੰ?
ਹਾਂਜੀ, ਉਹਨਾਂ ਨੇ ਕਿਹਾ ਪਾਰਟੀ ਦੇ ਨਾਲ ਇਹਨਾਂ ਨਾਲ ਡਿਸਐਗਰੀ ਕਰਦੇ ਸੀ, ਇਸ ਕਰਕੇ ਇਹਨਾਂ ਨੂੰ ਇਹ ਸੀਗਾ ਕਿ ਮੈਂ ਸ਼ਾਇਦ ਬੀਜੇਪੀ ਚਲ ਜਾਣਾ ਹੈਗਾ।
15 ਦਿਨ ਪਹਿਲਾਂ ਵੀ ਪਾਰਟੀ ਛੱਡਣ ਦੀ ਤਿਆਰੀ ਸੀ।
15 ਦਿਨ ਪਹਿਲਾਂ ਇਹਨਾਂ ਨੇ ਸਾਰੀ ਸਿਕਿਉਰਿਟੀ ਵਿਡਰਾਅ ਕਰ ਲਈ ਇਹਦੀ, ਜਿਹਦੇ ਤੋਂ ਕੁਝ ਇਹੀ ਲੱਗਦਾ ਹੈਗਾ ਕਿ ਇਹ ਜਿਹੜਾ ਕੇਸ ਹੈਗਾ, ਇਹ ਪੋਲੀਟੀਕਲ ਵੈਂਡੇਟੇ ਦਾ ਹੀ ਹੈਗਾ, ਤਾਂ ਕਿ ਇਹਨਾਂ ਨੂੰ ਵਿੱਚ ਟਰੈਪ ਕਰਕੇ ਫਸਾਇਆ ਜਾਵੇ ਕਿ ਬੀਜੇਪੀ ਚ ਨਾ ਜਾਵੇ।
ਬਲਕਿ ਰਮਨ ਅਰੋੜਾ ਜਿਹੜਾ ਕਿ ਪਾਰਟੀ ਛੱਡਣ ਦੀਆਂ ਤਿਆਰੀਆਂ ਦੇ ਵਿੱਚ ਸੀਗਾ।
ਮੈਂ ਨਹੀਂ ਕਹੂੰਗਾ ਉਹ ਤਿਆਰੀਆਂ ਵਿੱਚ ਸੀਗਾ, ਇਹ ਉਹਨਾਂ ਨੂੰ ਸ਼ੱਕ ਸੀਗਾ।
ਉਹਨਾਂ ਨੂੰ ਸ਼ੱਕ ਸੀਗਾ, ਤੇ ਇਹ ਜੋ ਕਾਰਵਾਈ ਸਾਰੀ ਵੈਂਡੇਟਾ ਪੋਲਿਟਿਕਸ।
ਮੈਨੂੰ ਇਹ ਲੱਗਦਾ।
ਅੱਛਾ, ਮੇਰਾ ਅਖੀਰਲਾ ਸਵਾਲ ਹੈ, ਬਹੁਤ ਲੰਬਾ ਤਜਰਬਾ ਹੈ ਦਿਆਲ ਸਾਹਿਬ ਤੁਹਾਡਾ, ਕ੍ਰਿਮੀਨਲ ਦੇ ਕੇਸਿਸ ਵੀ ਲੜਦੇ। ਓਵਰਆਲ ਇਹ ਪਿਕਚਰ ਸਿਨੈਰੀਓ ਬੰਦਾ ਕਿਹੜੇ ਪਾਸੇ ਦਿਸਦਾ ਪਿਆ? ਮੈਂ ਬਤੌਰ ਬਚਾਅ ਪਕਸ਼ ਤੋਂ ਨਹੀਂ, ਬਤੌਰ ਵਕੀਲ ਜਾਣਨਾ
ਨਹੀਂ, ਦੇਖੋ, ਨਹੀਂ, ਹਾਲੇ ਐਜ਼ ਵੇਲੇ ਇਹ ਸ਼ੁਰੂ ਇਨੀਸ਼ੀਅਲੀ ਆ ਹਾਲੇ। ਕੀ ਐਵੀਡੈਂਸ ਕਲੈਕਟ ਕਰਦੇ ਆ, ਕੀ ਕੋਰਟ ਵਿੱਚ ਬਿਆਨ ਹੁੰਦੇ ਆ, ਕਿਹੜੇ ਗਵਾਹ ਖੜਦੇ ਆ, ਕਿਹੜੇ ਗਵਾਹ ਨਹੀਂ ਦਿੰਦੇ, ਕਿਹੜੇ ਡਾਕੂਮੈਂਟਸ ਦੀ ਵੈਲਿਡਿਟੀ ਹੈਗੀ ਆ, ਕਿਉਂਕਿ ਜਿਹੜਾ ਕੋਈ ਵੀ ਡਿਸਕਲੋਜ਼ਰ ਸਟੇਟਮੈਂਟ ਸੁਖਦੇਵ ਦਾ ਹੈਗਾ, ਉਹ ਲੀਗਲੀ ਉਹ ਵੈਲਿਡ ਨਹੀਂ ਹੈਗਾ, ਕਿਉਂਕਿ ਅੰਡਰ ਪੁਲਿਸ ਕਸਟਡੀ ਦਿੱਤਾ ਹੈਗਾ, ਕੋ ਅਕਿਊਜ਼ਡ ਦੇ ਅਗੇਂਸਟ ਦਿੱਤਾ ਹੈਗਾ, ਉਹ ਪੜਿਆ ਨਹੀਂ ਜਾਂਦਾ।
ਪੜਿਆ ਨਹੀਂ ਜਾਂਦਾ।
ਕਿਉਂਕਿ ਉਹ ਜਿਹੜਾ ਉਹ ਬਾਰਡ ਆ ਅੰਡਰ ਐਵੀਡੈਂਸ ਐਕਟ।
ਅਰੋੜਾ ਸਾਹਿਬ ਇਸ ਵਕਤ ਸਥਿਤੀ ਉਹਨਾਂ ਦੀ ਮੈਡੀਕਲ ਵਾਈਜ਼ ਸਭ ਠੀਕ ਹੈ, ਸੈੱਟ ਹੈ ਫਿਰ ਦੁਬਾਰਾ?
ਸੋ ਉਹਨਾਂ ਨੇ ਦੱਸਿਆ ਸੀ, "I am feeling bit uneasy, I don't know." ਹੁਣ ਬਾਕੀ ਉਹਨਾਂ ਨੂੰ ਪਤਾ ਹੋਊ, ਕਿਉਂਕਿ ਰਾਤੀ 12 ਵਜੇ ਮੈਡੀਕਲ ਕਰਾਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਮੈਡੀਕਲ ਨਹੀਂ ਕਰਾਇਆ, ਕੋਰਟ ਨੂੰ ਰਿਕੁਐਸਟ ਕੀਤੀ ਸੀ ਤਾਂ ਮੈਡੀਕਲ ਕਰਾਇਆ ਜਾਵੇ।
5 ਦਿਨ ਦਾ ਹੁਣ ਰਿਮਾਂਡ ਜਿਹੜਾ।
5 ਦਿਨ ਦਾ ਰਿਮਾਂਡ ਹੈ ਜੀ ਉਹਨਾਂ ਤੇ।
ਠੀਕ ਹੈ, ਧੰਨਵਾਦ। Darshansinghdayal ਜੋ ਕਿ ਬਚਾਅ ਪਕਸ਼ ਵੱਲੋਂ ਪੇਸ਼ ਹੋਏ ਸੀਗੇ, ਤਮਾਮ ਕੋਰਟ ਦੇ ਵਿੱਚ ਜੋ ਗੱਲਬਾਤ ਹੋਈ ਹੈ ਉਹਦੀ ਵਿਸਤਾਰ 'ਚ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.